ਕੋਈ ਗੱਲਬਾਤ ਨਹੀਂ ਹੈ, ਇਹ ਜਾਣ ਕੇ ਮੈਨੂੰ ਉਹਦੇ
ਕਹਿੰਦੇ ਕਿ ਗਲਤ ਸੰਬੰਧ ਵੀ ਬਣਾਏ ਇਹਨਾਂ ਨੇ, ਘਰੇ ਰਹਿੰਦੇ ਰਹੇ ਆ ਜੀ ਦਿਨ
ਕੀ ਗੱਲਬਾਤ ਕੀ ਹੋਈ ਦੱਸੋ?
ਦਿਨ ਰਾਤ ਰਹਿੰਦੇ ਸੀ।
ਬੇਟਾ, ਸ਼ੋਰਟ ਦੇ ਵਿੱਚ ਦੱਸ ਦਿਓ, 2 ਮਿੰਟ ਦੀ ਗੱਲ ਦੱਸ ਦਿਓ।
ਉਹਦੇ ਘਰ ਦੇ ਪ੍ਰੇਮ ਦੇ ਘਰ ਦੇ ਨਹੀਂ ਸੀਗੇ ਉਹਦਾ ਧਿਆਨ ਰੱਖਣ ਨੂੰ ਜੀ।
ਲਾਡੀ, ਇੱਕ ਮਿੰਟ, ਲਾਡੀ, ਇੱਕ ਮਿੰਟ, ਇੱਕ ਮਿੰਟ।
ਮੰਮੀ ਡੈਡੀ
ਮਿੰਟ ਸ਼ਰਮਾ ਜੀ।
ਨਹੀਂ, ਮੈਂ ਦੱਸ ਦਿਆਂ ਥੋੜਾ ਕੀ ਬੋਲਣਾ।
ਨਹੀਂ, ਕੀ ਗੱਲਬਾਤ ਹੋਈ ਸੀ ਦੱਸੋ, ਪੂਰੀ ਗੱਲ।
ਯਾਰ ਯਾਰ।
ਭਾਜੀ, ਉਹਨਾਂ ਨੇ ਕੁਛ ਨਹੀਂ ਗੱਲ।
ਲਾਡੀ ਬੇਟਾ।
ਬਾਰਵੀਂ ਕੋਲ ਵੀ ਕੋਲ ਤੇ ਇਹਨਾਂ ਨੇ ਮੇਰੇ ਘਰ ਵਾਲੇ ਨੇ ਗਾਲਾਂ ਕੱਢੀਆਂ। ਮੈਂ ਮੌਕੇ ਤੇ ਪੁਲਿਸ ਨੂੰ ਸਾਰੇ ਬਿਆਨ ਦਿਖਾਏ ਵੀ ਆਹ ਰਿਕਾਰਡਿੰਗਾਂ ਸੁਣੋ ਸਰ, ਵੀ ਆਹ ਕੌਣ ਗਾਲਾਂ ਕੱਢਦਾ ਪਿਆ ਇੰਨੇ।
ਨਹੀਂ, ਉਹਦੇ ਪ੍ਰੇਮ ਦੇ ਘਰ ਦੇ ਨਹੀਂ ਹੈਗੇ ਉਹਦਾ ਧਿਆਨ ਰੱਖਣ ਨੂੰ ਜੀ, ਘਰ ਦੇ ਜੀ ਉਹਦੀ ਲੱਤ ਟੁੱਟੀ ਆ ਜੀ।
ਘਰ ਦੇ ਨੌਕਰੀਆਂ ਕਰਦੇ ਸੀਗੇ ਤੇ ਮੈਂ ਸ਼ੁਰੂ ਤੋਂ ਮੇਰੇ ਕੋਲ
ਕੋਈ ਭਰਾ ਉਹਦਾ, ਕੋਈ ਭੈਣ, ਕੋਈ ਵੀ ਨਹੀਂ ਹੈਗਾ ਧਿਆਨ ਰੱਖਣ ਨੂੰ ਉਹਦਾ?
ਸਿਰਫ ਇੱਕ ਉਹਦੀ ਭੈਣ ਉਹ ਤੋਂ ਛੋਟੀ ਆ ਤੇ ਇਹ ਵੱਡਾ ਸੀਗਾ ਤੇ ਇਹ ਫੈਮਿਲੀ ਸੀਗੀ।
ਉਹ ਤੁਹਾਡੇ ਤੇ ਇਲਜ਼ਾਮ ਲਾਈ ਜਾਂਦੇ ਕਿ ਇਹ ਸਾਰੀ ਗਲਤੀ ਇਹੀ ਆ, ਇਹੀ ਗਲਤ ਹੈ ਜਨਾਨੀ।
ਪਿੰਡ ਚ ਇਨਕੁਆਇਰੀ ਕੀਤੀ ਜਾਵੇ, ਮੈਂ ਗਲਤ ਸੀ, ਮੈਂ 14 ਸਾਲ ਤੋਂ ਗਲਤ ਸੀ, ਫਿਰ ਇਹਨਾਂ ਨੇ ਮੈਨੂੰ ਰੱਖਿਆ ਕਿਉਂ ਸੀਗਾ? ਫਿਰ ਇਹਨਾਂ ਨੇ ਰੱਖਿਆ ਕਿਉਂ ਸੀ? ਫਿਰ ਮੈਨੂੰ ਕੱਢ ਦਿੰਦੇ। ਮੇਰੀ ਕੁੜੀ ਵੱਡੀ 12 ਸਾਲਾਂ ਦੀ ਹੋ ਰਹੀ, ਛੋਟੀ ਮੇਰੀ 8 ਸਾਲਾਂ ਦੀ, 7 ਸਾਲਾਂ ਦੀ ਹੋ ਰਹੀ ਹੈ।
ਕਹਿੰਦੇ ਕਿ ਆਪਣੇ ਪੇਕੇ ਵੀ ਰਹਿ ਕੇ।
ਤੁਹਾਡੀ ਸ਼ਾਦੀ ਕਦੋਂ ਹੋਈ?
ਤੁਹਾਡੀ ਕਿੰਨੇ ਸਾਲ ਹੋ ਗਏ?
ਮੇਰੀ ਸ਼ਾਦੀ 2011 ਚ ਹੋਈ ਆ, 11ਵੇਂ ਮਹੀਨੇ 27 ਤਰੀਕ ਨੂੰ।
ਹੁਣ ਕੌਣ ਸੱਚ ਹੈ, ਕੌਣ ਝੂਠ ਬੋਲ ਰਿਹਾ ਜੀ, ਹੁਣ ਕਿਵੇਂ ਪਤਾ ਲੱਗੂ? ਤੁਹਾਡੇ ਕੋਲ ਪ੍ਰੂਫ ਹੈਗਾ ਜੀ?
ਮੈਂ ਪ੍ਰੂਫ ਕੀ ਦੇਵਾਂ?
ਜਿਵੇਂ ਇਲਜ਼ਾਮ ਤੁਹਾਡੇ ਤੇ ਲਾ ਰਹੇ, ਕਹਿੰਦੇ ਕੁੱਟਮਾਰ ਦੀ ਵੀਡੀਓ ਵੀ ਹੈਗੀ ਆ ਸਾਡੇ ਕੋਲ।
ਹੋਣੇ ਆ, ਇਹਨਾਂ ਕੋ ਹੋਣੀ ਹੈ ਤੇ ਇਹਨਾਂ ਇਹ ਲੈ ਲੈਣ। ਕੁੱਟ ਮਾਰਦੀ ਮੇਰੇ ਘਰ ਵਾਲੇ ਨੇ ਫੋਨ ਕੀਤੇ ਆ, ਉਹਨੂੰ ਫੋਨ ਕਰ ਕਰਕੇ ਬੁਲਾਇਆ ਵੀ ਆ ਜਾ ਇੱਥੇ, ਆ ਜਾ ਇੱਥੇ।
ਉਹ ਕਹਿੰਦੇ ਸੱਟਾਂ ਹੀ ਇਹਨੇ ਕਹਿ ਕੇ ਮਰਾਈਆਂ ਸਾਰੀਆਂ।
ਕਹਿੰਦੇ ਇਹਨੇ ਕਟਵਾਇਆ ਮੇਰੇ ਘਰ ਵਾਲੇ।
ਕਹਿੰਦੇ ਸੱਟਾਂ ਹੀ ਇਹਨਾਂ ਨੇ ਗਿਆ।
ਮੇਰੀ ਸੱਸ ਉੱਥੇ ਆ, ਮੇਰਾ ਜੇਠ ਉੱਥੇ ਆ, ਮੇਰੀ ਸੱਸ ਉੱਥੇ, ਮੇਰਾ ਜੇਠ ਉੱਥੇ ਆ ਪਵਨ।
ਮਤਲਬ ਤੁਹਾਡੇ ਕੋਈ ਗਲਤ ਸੰਬੰਧ ਨਹੀਂ ਸੀਗੇ ਤੁਹਾਡੇ ਭਾਂਜੇ ਨਾਲ, ਹਨਾ?
ਮੇਰੀ ਚਾਚੀ ਸੱਸ ਨੇ ਇੰਨੀ ਗੱਲ ਕਹੀ।
ਤੁਸੀਂ ਕਹਿ ਰਹੇ ਹੋ ਤੁਹਾਨੂੰ ਜਾਣ ਕੇ ਮਤਲਬ ਝੂਠ ਬੋਲਿਆ ਜਾ ਰਿਹਾ ਹੈ ਨਾ, ਇਹ ਫਸਾਉਂਦੇ ਪਏ ਆ।
ਤੁਹਾਨੂੰ ਪਸੰਦ ਹੈ?
ਹਾਂ।
ਤੁਹਾਡੇ ਕੋਈ ਗਲਤ ਸੰਬੰਧ ਨਹੀਂ ਸੀਗੇ, ਕੋਈ ਗੱਲਬਾਤ ਨਹੀਂ ਸੀਗੀ?
ਭਾਜੀ, ਮੈਂ ਪੇਕੇ ਰਹਿ ਕੇ ਆਈ ਹਾਂ 5 ਮਹੀਨੇ, ਮੇਰੇ ਪੇਕਿਆਂ ਕੋਲ ਨਹੀਂ ਫਿਰ ਦਿਖਣਾ ਸੀ ਜੇ ਮੇਰੇ
ਤੁਸੀਂ ਇਹਨਾਂ ਤੇ ਇਲਜ਼ਾਮ ਲਾਇਆ, ਇਹ ਕਹਿੰਦੇ ਕਿ ਅਸੀਂ ਕੋਈ ਤਰ੍ਹਾਂ ਇਹਨੂੰ ਕਿਹਾ ਹੀ ਨਹੀਂ।
ਭਾਜੀ ਇਹਨਾਂ ਦੇ ਹੈਗੇ ਆ, ਕਿਉਂਕਿ ਮੈਂ ਦੱਸ ਚੁੱਕੀ ਆ, ਪੰਚਾਇਤ ਮੈਂਬਰਾਂ ਨੂੰ ਵੀ ਦੱਸ ਚੁੱਕੀ ਆ।
ਉਹ ਕਹਿੰਦੇ ਕਿ ਅਸੀਂ ਇਹਨੂੰ ਕੋਈ ਨਹੀਂ ਕੋਈ ਨਾ ਟੱਚ ਕੀਤਾ ਆ, ਨਾ ਕੋਈ ਗਲਤ ਇਹਨੂੰ ਕਿਹਾ ਅਸੀਂ।
ਫੜਾਇਆ ਇਹਨਾਂ ਨੇ ਤਾਂ ਸਭ ਕੁਝ ਕੀਤਾ ਵਾ।
ਕਦੀ ਹੋ ਹੀ ਨਹੀਂ ਸਕਦਾ ਜੀ ਇਦਾਂ ਦੀ। ਮੇਰੇ ਬੱਚੇ ਚ ਖੁਦ ਬਰਾਬਰ ਦੇ ਨੇ, ਮੇਰੇ ਜਵਾਨ ਦੇ। ਹੋਰ ਦੱਸੋ, ਮੇਰੇ ਗਲੀ ਮਹੱਲੇ 'ਚ ਹੋ ਗਈ ਆਹ। ਖੁਦ ਸਾਡੀ ਭੈਣ ਹੋਣੀ ਕੋਲ ਖੜੇ ਆ, ਇਹਨਾਂ ਨੂੰ ਖੁਦ ਪੁੱਛ ਕੇ ਦੇਖ ਲਓ ਕਿ ਇਹ ਦੂਰ ਰਹਿੰਦੇ ਨੇ, ਇਹਨਾਂ ਨੂੰ ਪੁੱਛ ਕੇ ਦੇਖ ਲਓ ਕਿ ਭਾਜੀ ਹੁਣਾਂ ਦੇ ਪਿੰਡ ਵਿੱਚ ਕੀ ਰਿਲੇਸ਼ਨ ਨੇ, ਕਿੱਦਾਂ ਦੇ ਬੰਦੇ ਨੇ। ਅਸੀਂ ਤਾਂ ਕਦੇ ਸੋਚਿਆ ਨਹੀਂ ਆ। ਇਹ ਹੁਣ ਮੈਂ ਤਾਂ ਕਰਕੇ ਮੇਰੇ ਤੇ ਇਹ ਦੇ ਰਹੀ ਆ, ਕਿਉਂ? ਕਿਉਂਕਿ ਮੈਂ ਆਪਣੇ ਭਰਾ ਦੇ ਮਗਰ ਆਇਆ ਵੀ ਆਪਣੇ ਭਰਾ ਨੂੰ ਤਾਂ ਮੇਰੇ ਨੂੰ ਮਰਵਾਤਾ। ਮੈਂ ਇਸ ਕਰਕੇ ਗੁੱਸੇ ਦੇ ਨਾਲ ਮਗਰ ਆਇਆ।
ਕਿੰਨਾਂ ਨੇ ਮਿਲਾਇਆ?
ਤੁਸੀਂ ਕਿੰਨੇ ਭਰਾ ਹੋ ਤੁਸੀਂ?
ਇਹਨਾਂ ਨੇ ਮਿਲਾਇਆ?
ਚਾਰ ਭਰਾ ਹੈ ਜੀ ਅਸੀਂ।
ਇਹ ਜਿਹੜਾ ਭਰਾ ਦੇ ਸੱਟ ਲੱਗੀ ਸਾਰਿਆਂ ਨਾਲੋਂ ਇਹਨੂੰ ਮਾਰਿਆ ਕਿੰਨੇ?
ਛੋਟਾ ਛੋਟਾ ਸਾਰਾ। ਇਹਨੂੰ ਇਹਦੇ ਜਿਹੜਾ ਪ੍ਰੇਮ ਨਾਲ ਜਿਹਦੀ ਗੱਲਬਾਤ ਸੀ।
ਜਿੰਨਾ ਉਹਨਾਂ ਨੇ ਮਿਲਾਇਆ?
ਹਾਂਜੀ।
ਠੀਕ।
ਔਰ ਉਹ ਮੁੰਡੇ ਦਾ ਜਿਹੜਾ ਪੇ ਹੈ ਨਾ, ਉਹ ਸਿਵਲ ਹਸਪੀਟਲ 'ਚ ਸਰਕਾਰੀ ਨੌਕਰੀ 'ਚ ਕੰਮ ਕਰਦਾ ਹੈ ਐਮਰਜੈਂਸੀ 'ਚ। ਉਹਨੇ ਹੋ ਸਕੇ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਮਾਮਲੇ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਵੀ ਕਰਨੀ ਆ।
ਨਹੀਂ ਨਹੀਂ, ਅੱਜ ਜਿਹੜਾ ਝਗੜਾ ਹੋਇਆ ਕਿਸ ਗੱਲ ਨੂੰ ਲੈ ਕੇ ਹੋਇਆ?
ਝਗੜਾ ਇਦਾਂ ਹੋਇਆ ਜੀ, ਇਹ ਫੋਨ ਤੇ ਗੱਲ ਕਰ ਰਹੀ ਸੀ ਉਹ ਮੁੰਡੇ ਨਾਲ।
ਅੱਛਾ ਜੀ।
ਤੇ ਉਹ ਮੁੰਡੇ ਨਾਲ ਗੱਲ ਫੋਨ ਤੇ ਕਰ ਰਹੀ ਸੀ ਤੇ ਮੇਰੇ ਭਰਾ ਨੇ ਲਿਆ ਫੜ। ਉਸ ਤੋਂ ਬਾਅਦ ਇਹਦੇ ਇੱਕ ਦੋ ਚਪੇੜ ਵੀ ਮਾਰੀ। ਬਾਅਦ 'ਚ ਇਹਨੇ ਉਹਨੇ ਮੁੰਡੇ ਨੂੰ ਫੋਨ ਕਰਕੇ ਨਾ, ਸਰਪੰਚ ਸਾਡੇ ਨੂੰ ਕਰਕੇ ਬੁਲਾ ਕੇ ਤੇ ਬਾਅਦ ਚ ਮੇਰੇ ਭਰਾ ਦੇ ਉੱਪਰ ਆਹ ਹਮਲਾ ਅਟੈਕ ਕਰਵਾ।
ਨਹੀਂ, ਇਹ ਤੁਸੀਂ ਕਹਿੰਦੇ ਕਰ ਰਹੀ ਸੀਗੀ, ਇਹ ਕੀ ਲੱਗਦੇ ਤੁਹਾਡੇ ਬੇਟਾ?
ਇਸ ਕਰਕੇ ਉਹਨੂੰ ਵਿਚਾਰੇ ਨੂੰ ਇਹ ਮੇਰੀ ਭਰਾ ਦੇ ਘਰ ਵਾਲੀ ਹੈ ਜੀ।
ਘਰ ਫਿਰ ਤੁਹਾਡੀ ਭਾਬੀ ਹੋਈ ਨਾ?
ਹਾਂਜੀ, ਭਾਬੀ।
ਛੋਟੀ ਭਾਬੀ।
ਹਾਂਜੀ, ਛੋਟੀ।
ਧੀਆਂ ਵਰਗੀ ਹੁੰਦੀ ਹੈ।
ਬੱਚਿਆਂ ਵਰਗੀ ਹੈ ਜੀ।
ਬੱਚਿਆਂ ਵਰਗੀ ਹੁੰਦੀ ਹੈ। ਤੇ ਤੁਸੀਂ ਬੱਚਿਆਂ ਵਾਂਗਰ ਗੱਲ ਕਰੋ, ਜੇ ਐਦਾਂ ਗੱਲ ਕਰੋ, ਸਭੇ ਤਰੀਕੇ ਨਾਲ ਗੱਲ ਕਰੋ ਤੁਸੀਂ, ਇਹ ਨਾ ਨਾ ਕੋਈ ਐਦਾਂ ਸੀ ਉਦਾਂ ਸੀ, ਜਿਹੜੀ ਵੀ ਗੱਲ ਹੈ ਤੇ ਸਭੇ ਤਰੀਕੇ ਨਾਲ ਕਰੋ।
ਬੱਚਿਆਂ ਵਰਗੀ। ਕੀਤੀ ਹੈ ਜੀ ਗੱਲ। ਹਾਂਜੀ ਹਾਂਜੀ ਨਹੀਂ, ਬੱਚਿਆਂ ਵਰਗੀ ਹੈ ਜੀ। ਅਸੀਂ ਤਾਂ ਕਦੀ ਇਹ ਨਹੀਂ ਹੋਇਆ ਅੱਜ ਤੱਕ ਕਦੀ ਨਾ ਕਦੀ ਮਾੜੇ ਤਰੀਕੇ ਨਾਲ ਕਦੀ ਦੇਖਿਆ, ਨਾ ਕਦੀ ਗਲਤ ਤਰੀਕੇ ਨਾਲ ਕਦੀ ਸੋਚ ਹੈ ਹੀ ਸੀ। ਸਾਡੇ ਆਪਣੇ ਬੱਚੇ ਜਵਾਨ ਨੇ, ਮੇਰੀ ਗੁੜੀਆ ਖੁਦ ਬੀਐਡ ਕਰ ਰਹੀ ਆ, ਕੋਈ ਇਦਾਂ ਦੀ ਸੋਚ ਨਹੀਂ ਹੈਗੀ। ਬਸ ਇਹ ਤਾਂ ਹੁਣ ਜਦੋਂ ਇਹਨੂੰ ਪਤਾ ਹੈ ਵੀ ਹੁਣ ਮੈਂ ਫਸ ਰਹੀ ਆ, ਵੀ ਮੈਂ ਹੀ ਤਾਂ ਬੁਲਾ ਕੇ ਮੈਂ ਹੀ ਵਢਵਾਤਾ ਆ, ਹੁਣ ਮੈਂ ਹੀ ਬੁਲਾ ਕੇ ਮੈਂ ਹੀ ਵਢਵਾਇਆ, ਤੇ ਹੁਣ ਮੈਂ ਵੀ ਤਾਂ ਕਿਸੇ ਤਰੀਕੇ ਨਾਲ ਇਹਨਾਂ ਨੂੰ ਫਸਾਵਾਂ।
ਜੇ ਤੁਸੀਂ ਇਹ ਕਹਿੰਦੇ ਹੋ ਕਿ ਇਹਨੇ ਵਢਵਾਇਆ, ਤੁਸੀਂ ਪੁਲਿਸ ਕੋ ਕੰਪਲੇਂਟ ਕੀਤੀ?
ਹਾਂਜੀ, ਕੀਤੀ ਹੈ ਜੀ।
ਪੁਲਿਸ ਨੇ ਕਾਰਵਾਈ ਕੀਤੀ ਕੋਈ?
ਹਾਂ, ਪੁਲਿਸ ਕਾਰਵਾਈ ਕਰਕੇ ਪੁਲਿਸ ਉਥੋਂ ਆਪਣੀ ਵੀਡੀਓ ਵੀ ਬਣਾ ਕੇ ਜਿਹੜੀ ਕੈਮਰੇ 'ਚ ਬਣੀ ਹੋਈ ਆ, ਉਹ ਵੀ ਲੈ ਕੇ ਚਲੇ ਗਏ ਆ।
ਇਹ ਕੈਮਰੇ ਵੀਡੀਓ ਬਣੀ?
ਹਾਂਜੀ, ਬਣੀ ਹੋਈ ਆ ਜੀ। ਰਾਜਪੁਰ ਚੌਂਕੀ ਵਾਲੇ ਮੁਲਾਜ਼ਮ ਲੈ ਵੀ ਗਏ ਨੇ।
ਠੀਕ।
ਉਹ ਲੈ ਵੀ ਗਏ ਨੇ।
ਤੁਹਾਡੇ ਕੋਲ ਵੀਡੀਓ ਹੈਗੀ ਹੈ ਇਸ ਵੇਲੇ?
ਹਾਂਜੀ, ਮੇਰੇ ਕੋਲ ਇਸ ਟਾਈਮ ਆਉਣ ਵਾਲੀ, ਮੈਂ ਤੁਹਾਨੂੰ ਦੇ ਦੇਣਾ ਜੀ।
ਵੀਡੀਓ ਦੱਸੋ।
ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਜੋਗਿੰਦਰਪਾਲ ਹੈ ਜੀ।
ਕੀ ਗੱਲਬਾਤ ਹੋਈ ਸੀ ਜੀ, ਤੁਸੀਂ ਦੱਸੋ। ਦੂਸਰਾ
ਗੱਲਬਾਤ ਇਹ ਹੈ ਬਸ ਇਹ ਕਿ ਮੇਰੇ ਬ੍ਰਦਰ ਨੇ ਅੱਜ ਇਹਨੂੰ ਫੋਨ ਕਰਦੇ ਰੰਗੇ ਹੱਥੀਂ ਫੜ ਲਿਆ।
ਹਾਂ, ਗੱਲ ਕਰਦੇ ਨੂੰ?
ਹਾਂਜੀ।
ਇਹ ਕੀ ਲੱਗਦੇ ਤੁਹਾਡੇ ਜੀ?
ਇਹ ਸਾਡੇ ਬ੍ਰਦਰ ਦੇ ਮੇਰੇ ਭਰਜਾਈ ਲੱਗਦੀ ਆ।
ਭਰਜਾਈ ਤੁਹਾਡੀ।
ਬ੍ਰਦਰ ਦੇ ਘਰ ਵਾਲੀ ਆ। ਕਰ ਰਹੀ ਸੀ ਕਿਸੇ ਮੁੰਡੇ ਨਾਲ ਜਿਹੜਾ ਸਾਡਾ ਭਾਂਜਾ ਆ।
ਰਿਲੇਸ਼ਨ ਹੈ ਇਹਨਾਂ ਦਾ?
ਹਾਂ, ਰਿਲੇਸ਼ਨ।
ਅੱਛਾ, ਤੁਹਾਡੇ ਭਾਂਜੇ ਨਾਲ ਰਿਲੇਸ਼ਨ।
ਦਾ ਰਿਲੇਸ਼ਨ ਚੱਲ ਰਿਹਾ ਆ। ਅਸੀਂ ਇਸੇ ਕਰਕੇ ਇਹਨਾਂ ਨੂੰ ਘਰ ਚੋਂ ਕੱਢ ਕੇ ਵੀ ਰੱਖਿਆ ਸੀ ਬਾਹਰ।
ਅੱਛਾ ਜੀ।
ਇਹ ਚੱਲ ਵੀ ਗਈ ਸੀ। ਹੁਣ ਫਿਰ ਕਿਉਂਕਿ ਮੇਰਾ ਬ੍ਰਦਰ ਜੇਲ੍ਹ ਦੇ ਵਿੱਚ ਸੀ, ਮੇਰਾ ਬ੍ਰਦਰ 2 ਸਾਲ ਜੇਲ੍ਹ ਦੇ ਵਿੱਚ ਰਿਹਾ ਤੇ ਇਹ 2 ਸਾਲ ਦੇ ਵਿੱਚ ਇਹ ਥੋੜਾ ਜਿਹਾ ਪਿੱਛੋਂ ਇਦਾਂ।